ਲਾਸ਼ ਵੇਖ ਕੇ ਪਿਓ ਦੇ ਮੋਢੇ ਪੁੱਤ ਦੀ, ਤੇ ਮੱਲੋ ਮੱਲੀ ਨਿਕਲੇ ਜੀ ਧਾਹ। ਗੱਲ ਕਰਾਂ ਸਰਕਾਰੇ ਮੈਂ ਪੰਜਾਬ ਦੀ, ਜਿੱਥੇ ਵਗਦੇ ਦੁੱਖਾਂ ਦੇ ਦਰਿਆ। ਗਲੀਆਂ ਤੇ ਰੂੜੀਆਂ ਤੇ ਖਿੱਲਰੇ ਮੇਰੇ ਗੁਰੂ ਸਾਹਿਬ ਦੇ ਅੰਗ ਜੀ। ਸੱਚੀ ਵੇਖ ਕੇ ਅੱਖਾਂ 'ਚ ਪਾਣੀ ਆ ਗਿਆ, ਕਿਹੜੇ ਦੌਰ ਤੋਂ ਰਿਹਾ ਪੰਜਾਬ ਲੰਘ ਜੀ। ਓਏ ਇੱਥੇ ਕੁਰਸੀ ਦੀ ਖਾਤਰ ਲੀਡਰ ਦੇਸ਼ ਦੇ ਲੈਂਦੇ ਝੂਠੀਆਂ ਨੇ ਸਹੁੰ ਵੀ ਰਖਾ। ਗੱਲ ਕਰਾਂ ਸਰਕਾਰੇ ਮੈਂ ਪੰਜਾਬ ਦੀ, ਜਿੱਥੇ ਵਗਦੇ ਦੁੱਖਾਂ ਦੇ ਦਰਿਆ। ਇੱਥੇ ਅੰਨਦਾਤਾ ਯਾਰ ਮੇਰੇ ਦੇਸ਼ ਦਾ, ਹਾਲ ਉਹਦੇ ਤਾਂ ਬਹੁਤ ਹੀ ਮਾੜੇ ਨੇ। ਵੀ ਨਕਲੀ ਦੇ ਨਕਲੀ ਦਵਾਈਆਂ ਨੇ, ਖੌਰੇ ਪਤਾ ਨੀ ਕਿੰਨੇ ਕੁ ਘਰ ਉਜਾੜੇ ਨੇ। ਜਦੋਂ ਲੈਂਦਾ ਨੀ ਸਿਰ ਚੜ੍ਹਿਆ ਕਰਜ਼ਾ, ਫਿਰ ਆਪੇ ਆਹੀ ਲੈ ਜਾਂਦਾ ਸਾਹ। ਗੱਲ ਕਰਾਂ ਸਰਕਾਰੇ ਮੈਂ ਪੰਜਾਬ ਦੀ, ਜਿੱਥੇ ਵਗਦੇ ਦੁੱਖਾਂ ਦੇ ਦਰਿਆ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਆਲ ਰੰਗ ਚੈਨਲ। ਸਾਡੇ ਨਾਲ ਜੁੜੇ ਨੇ ਗੀਤਕਾਰ ਬਾਈ ਕਾਬਲ ਤਲਵੰਡੀ ਨੌਬਾਰ। ਸੋ ਤੁਹਾਡੇ ਨਾਲ ਇਹਨਾਂ ਦੀਆਂ ਹੋਰ ਵੀ ਲਿਖੀਆਂ ਹੋਈਆਂ ਲਿਖਤਾਂ ਸਾਂਝੀਆਂ ਕਰਾਂਗੇ ਤੇ ਤੁਸੀਂ ਨਾਲ ਦੀ ਨਾਲ ਜਿਹੜਾ ਵੀਡੀਓ ਨੂੰ ਲਾਈਕ ਕਰੀ ਜਾਣਾ ਤੇ ਥੱਲੇ ਕਮੈਂਟ ਕਰੀ ਜਾਂ ਕਰੀ ਜਾਣਾ ਤੇ ਆਪਾਂ ਇਹਨਾਂ ਤੋਂ ਕੁਝ ਸਵਾਲ ਜਵਾਬ ਵੀ ਪੁੱਛਾਂਗੇ ਕਿ ਇਹਨਾਂ ਨੂੰ ਇਹ ਲਿਖਣ ਦਾ ਸ਼ੌਂਕ ਕਿੱਦਾਂ ਪਿਆ। ਬਾਈ ਜੀ, ਤੁਹਾਨੂੰ ਲਿਖਣ ਦਾ ਸ਼ੌਂਕ ਇਹ ਕਦੋਂ ਤੋਂ ਤੇ ਕਿੱਦਾਂ ਪਿਆ ਜੀ?
ਲਿਖਣ ਦਾ ਸ਼ੌਂਕ ਜੀ ਬਚਪਨ ਤੋਂ ਹੀ, ਬਸ ਪੜ੍ਹਦੇ ਪੜ੍ਹਦੇ ਤੋਂ ਪੈ ਗਿਆ। ਪਲੱਸ ਟੂ ਤੋਂ ਬਾਅਦ ਕੋਈ ਹਾਲਾਤ ਇਹੋ ਜਿਹੇ ਬਣ ਗਏ ਕਿ ਉਹਨਾਂ ਨੇ ਮੈਨੂੰ ਇਸ ਪਾਸੇ ਧੱਕ ਕੇ, ਜਿਸ ਤਰ੍ਹਾਂ ਆਪਾਂ ਕਿਸੇ ਚੀਜ਼ ਨੂੰ ਧੱਕ ਕੇ ਲੈ ਜਾਂਦੇ ਹਾਂ, ਉਹਨਾਂ ਬਚਪਨ ਤੋਂ ਹੀ ਸ਼ੌਂਕ ਸੀ ਮਤਲਬ, ਪਰ ਪਲੱਸ ਟੂ ਤੋਂ ਬਾਅਦ ਤੋਂ ਕੋਈ ਖਾਸ ਕਰਕੇ ਹਾਲਾਤ ਹੀ ਇਹੋ ਜਿਹੇ ਬਣ ਗਏ, ਉਹਨਾਂ ਨੇ ਇਸ ਪਾਸੇ ਨੂੰ ਮਜਬੂਰ ਕਰ
ਹਾਂਜੀ। ਅੱਛਾ ਜੀ, ਅੱਛਾ। ਜਦੋਂ ਤੁਸੀਂ ਕੋਈ ਵੀ ਗੀਤ ਲਿਖਦੇ ਹੋ, ਉਦੋਂ ਐਂ ਧਾਰ ਕੇ ਲਿਖਦੇ ਹੋ ਵੀ ਆਪਾਂ ਇਸ ਵਿਸ਼ੇ ਤੇ ਲਿਖਣਾ ਤੇ ਕੁਦਰਤੀ ਜਿਹੜਾ ਆ ਜਾਂਦਾ ਤੁਹਾਡੇ ਦਿਮਾਗ 'ਚ ਤੇ ਤੁਸੀਂ ਲਿਖਣ ਬੈਠ ਜਾਂਦੇ ਹੋ?
ਕੁਦਰਤੀ ਜਿਸ ਤਰ੍ਹਾਂ ਮੰਨ ਲਓ ਕੋਈ ਵੀ ਚੀਜ਼ ਅੱਖੀਂ ਦੇਖ ਲਈਏ, ਅੱਖੀਂ ਦੇਖ ਕੇ ਕੋਈ ਵੀ ਗੀਤਕਾਰ ਆ, ਚਾਹੇ ਮੈਂ ਆ, ਕੋਈ ਵੀ ਆ, ਵੱਡੇ ਤੋਂ ਵੱਡਾ ਗੀਤਕਾਰ ਕੋਈ ਵੀ ਆ ਮੰਨ ਲਓ, ਜਿਸ ਤਰ੍ਹਾਂ ਦਿਮਾਗ ਦੀ ਉਡਾਣ ਹੈ, ਕੋਈ ਚੀਜ਼ ਆਪਾਂ ਅੱਖੀਂ ਵੇਖ ਲੈਂਦੇ, ਜਿਸ ਤਰ੍ਹਾਂ ਮੰਨ ਲਓ ਪਿੱਛੇ ਕਣਕਾਂ ਲੋਕ ਜ਼ਿਮੀਂਦਾਰ ਕਿਸਾਨ ਕਹਾਣੀ ਕਣਕਾਂ ਮੱਚੀਆਂ, ਜਾਂ ਮੰਨ ਲਓ ਹੋਰ ਵੀ ਕਈ ਵਾਰੀ ਕੁਦਰਤੀ ਨੁਕਸਾਨ ਹੋ ਜਾਂਦੇ ਆ, ਜਾਂ ਕਈ ਮੰਨ ਲਓ ਆਪਾਂ ਦੇਖਦੇ ਹਾਂ, ਅਕਸਰ ਹੀ ਵੇਖਦੇ ਹਾਂ ਵੀ ਨਸ਼ੇ ਦੇ ਹਾਲਾਤ ਜੋ ਪੰਜਾਬ 'ਚ ਬਣਦੇ ਪਏ ਆ, ਖਾਸ ਕਰਕੇ ਆਪਣੇ ਕੋਟ ਈਸੇ ਖਾਂ ਧਰਮਕੋਟ ਏਰੀਏ 'ਚ।
ਹਾਂਜੀ। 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 ਹਾਂਜੀ।
ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਵੀ ਮਤਲਬ ਕਿ ਦਿਮਾਗ 'ਚ ਉਡਾਨ ਵਿਕਸਿਤ ਹੋਈ।
ਬਿਲਕੁਲ ਜੀ, ਬਿਲਕੁਲ। ਲੇਖਕ ਤਾਂ ਇਹੀ ਹੁੰਦਾ, ਸਮਾਜ ਦੇ ਵਿੱਚ ਜੋ ਵੀ ਵਾਪਰ ਰਿਹਾ, ਲੇਖਕ ਜਿਹੜਾ ਉਹ ਸਗੋਂ ਆਪਦੇ ਪਿੰਡੇ ਤੇ ਹੰਢਾ ਕੇ ਉਹ ਚੀਜ਼ ਦਾ ਮਹਿਸੂਸ ਕਰਕੇ ਤੇ ਉਹ ਕਲਮ ਦੇ ਥਰੂ ਉਹ ਪੇਸ਼ ਕਰਦਾ ਵਾ।
ਹਾਂਜੀ ਬਿਲਕੁਲ ਜੀ।
ਤੇ ਤੁਸੀਂ ਕੋਈ ਕੋਸ਼ਿਸ਼ ਕੀਤੀ ਜਾਂ ਤੁਹਾਡਾ ਕੋਈ ਗੀਤ ਰਿਕਾਰਡ ਹੋਇਆ ਕਿਸੇ ਕਲਾਕਾਰ ਦਾ ਨੇ ਕੀਤਾ ਰਿਕਾਰਡ?
ਮੇਰਾ ਇੱਕ ਗੀਤ ਮੇਰਾ ਰਿਕਾਰਡ ਹੋਇਆ ਸੀਗਾ ਜੀ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ, ਪਰਿਵਾਰਕ ਗੀਤ ਸੀ ਮੁਕਤਸਰ ਦੇ ਗਾਇਕ ਸੀਗਾ ਜੈਰੀ ਗਿੱਲ, ਅਤੇ ਉਹਨੇ ਮੇਰਾ ਗੀਤ ਗਾਇਆ ਸੀ ਰੱਬ ਦਿਆਂ ਰੰਗਾਂ ਕੋਲੋਂ ਡਰ ਸੱਜਣਾ।
ਅੱਛਾ ਜੀ। ਗਹਿਰੀ ਗੱਲ, ਅੱਛਾ ਜੀ। ਅੱਛਾ ਜੀ। ਹੈ ਯਾਦ ਕੁਝ ਕੁਝ ਲਾਈਨਾਂ ਉਹਨਾਂ ਦੇ ਉਸ ਗਾਣੇ ਦੀਆਂ?
ਪਹਿਲਾ ਹੀ ਟੱਪਾ ਯਾਦ ਆ, ਦੂਸਰਾ ਸਾਰਾ ਤਾਂ ਨਹੀਂ ਯਾਦ ਹੈਗਾ, ਪਹਿਲੇ ਟੱਪੇ।
ਚਲੋ ਇੱਕ ਹੀ ਸੁਣਾ ਦਿਓ, ਇੱਕ ਨਹੀਂ ਨਹੀਂ ਇੱਕ ਇੱਕ ਟੱਪਾ ਹੀ ਸੁਣਾ ਦਿਓ।
ਠੀਕ ਹੈ ਜੀ। ਹੱਕ ਕਿਸੇ ਦਾ ਨਾ ਖੋਹ ਜਦ ਵਗੇ ਤੱਤੀ ਲੋਅ, ਹੱਕ ਕਿਸੇ ਦਾ ਨਾ ਖੋਹ ਜਦ ਵਗੇ ਤੱਤੀ ਲੋਅ, ਲੈਂਦੀ ਮਹਾਰਾਜ ਧਰਤੀ ਤੇ ਧਾਰ ਬੰਦਿਆ ਤੂੰ ਰੱਬ ਦੀਆਂ ਰੰਗਾਂ ਕੋਲੋਂ, ਰੱਬ ਦੀਆਂ ਰੰਗਾਂ ਕੋਲੋਂ ਡਰ ਬੰਦਿਆ ਤੂੰ, ਰੱਬ ਦੀਆਂ ਰੰਗਾਂ ਕੋਲੋਂ ਡਰ ਬੰਦਿਆ।
ਠੀਕ ਹੈ ਜੀ, ਬਹੁਤ ਵਧੀਆ। ਦਰਸ਼ਕੋ, ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰ ਦੇਵਾਂ, ਜਿਵੇਂ ਬਾਈ ਕਾਬਲ ਜੀ ਹੋਣੀ ਆ ਗੀਤ ਲਿਖਦੇ ਆ, ਜਦੋਂ ਗੀਤ ਰਿਕਾਰਡ ਕਰਾਉਣਾ ਹੁੰਦਾ ਵਾ ਉਦੋਂ ਜਿਹੜਾ ਗੀਤਕਾਰ ਨੂੰ ਬਹੁਤ ਭੱਜ ਨੱਠ ਕਰਨੀ ਪੈਂਦੀ। ਜਿਹੜੇ ਕਲਾਕਾਰ ਆ ਉਹ ਵੀ ਸਾਰਾ ਬੋਝ ਜਿਹੜਾ ਗੀਤਕਾਰ 'ਤੇ ਕਹਿ ਦਿੰਦੇ ਜੀ ਅਸੀਂ ਮਿਊਜ਼ਿਕ ਡਾਇਰੈਕਟਰ ਨੂੰ ਪੈਸੇ ਦੇਣੇ ਆ, ਆਪਣੇ ਹੋਰ ਕਈ ਖਰਚੇ ਆ ਜਾਂਦੇ ਆ, ਅਤੇ ਜਿਹੜਾ ਗੀਤਕਾਰ ਆ ਉਹਨੂੰ ਆਪਦੀ ਮਿਹਨਤ ਦਾ ਪੂਰਾ ਮੁੱਲ ਨਹੀਂ ਮਿਲਦਾ, ਕਿਉਂਕਿ ਜਿਹੜੇ ਆਮ ਘਰਾਂ 'ਚੋਂ ਉੱਠੇ ਹੁੰਦੇ ਆ ਮੁੰਡੇ ਗੀਤ ਲਿਖਦੇ ਆ, ਤਾਂ ਕਰਕੇ ਕਲਾਕਾਰਾਂ ਦੇ ਬਹੁਤ ਤਰਲੇ ਕਰਨੇ ਪੈਂਦੇ ਆ, ਕਿਉਂਕਿ ਕਲਾਕਾਰ ਤਾਂ ਕਮਾਈ ਕਰ ਜਾਂਦੇ ਪਰ ਗੀਤਕਾਰ ਨੂੰ ਅੱਗੇ ਵੀ ਸੁਣਨ 'ਚ ਬਥੇਰਾ ਆਇਆ ਵੀ ਗੀਤਕਾਰਾਂ ਦੀ ਜਿਹੜੀ ਮਿਹਨਤ ਦਾ ਉਹ ਮੁੱਲ ਨਹੀਂ ਮਿਲਦਾ। ਕਿਉਂ ਬਾਈ ਜੀ, ਇਹ ਮੇਰੀ ਗੱਲ ਬਿਲਕੁਲ ਸਹੀ ਹੈ ਨਾ ਜੀ?
ਇੱਕ ਸੌ ਇੱਕ ਪਰਸੈਂਟ ਸਹੀ ਹੈ ਜੀ, ਇੱਕ ਸੌ ਇੱਕ ਪਰਸੈਂਟ।
ਹਾਂਜੀ।
ਮੈਂ ਖੁਦ ਜਿਹੜਾ ਪਹਿਲਾ ਗੀਤ ਮੈਂ ਤੁਹਾਨੂੰ ਅੱਗੇ ਸੁਣਾ ਕੇ ਹਟਿਆ ਰੱਬ ਦੇ ਉਹ ਗੀਤ ਮੈਂ ਖੁਦ ਦਸ ਹਜ਼ਾਰ ਰੁਪਈਆ ਕੋਲੋਂ ਦੇ ਕੇ ਰਿਕਾਰਡ ਕਰਵਾਇਆ ਅਤੇ ਪੰਜ ਹਜ਼ਾਰ ਰੁਪਈਆ ਕੋਲੋਂ ਲਾ ਕੇ ਹੀ ਉਹਦੀ ਐਡ ਕਰਵਾਈ।
ਐਡ ਕਰਵਾਈ, ਹਾਂਜੀ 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 ਹਾਂਜੀ। ਅਤੇ ਕੋਈ ਇੱਦਾਂ ਦਾ ਕੋਈ ਕਲਾਕਾਰ ਨਹੀਂ ਮਿਲਿਆ ਜਿਹਨੇ ਵੈਸੇ ਤੁਹਾਡਾ ਗੀਤ ਕੋਈ ਕਿਹਾ ਹੋਵੇ ਵੀ ਗਾ ਦਿਆਂ, ਰਿਕਾਰਡ ਕਰਾ ਲਾਂ?
ਨਾ ਜੀ, ਬਿਲਕੁਲ ਉਸ ਤਰ੍ਹਾਂ ਜਸਟ ਫਰੈਂਡ ਦੇ ਤੌਰ 'ਤੇ ਮੇਰੇ ਨਾਲ ਕਾਫੀ ਕਲਾਕਾਰ ਅਟੈਚ ਨੇ, ਜਿਵੇਂ ਰਾਜਾ ਮਰਕਈ ਹੈ, ਸੁਰਿੰਦਰ ਮਾਨ, ਬਾਈ ਸੁਰਜੀਤ ਭੁੱਲਰ, ਹੋਰ ਵੀ ਅਮੀਤ ਬਰਾੜ, ਕਾਫੀ ਕਲਾਕਾਰ ਹੈਗੇ ਆ।
ਹਾਂ
ਬਟ ਜਦੋਂ ਵੀ ਕਿਸੇ ਕੋਲ ਜਾਂਦਾ ਸਾਰੇ ਇਹੀ ਕਹਿ ਦਿੰਦੇ ਬਾਈ ਖਰਚਾ ਬਹੁਤ ਹੋ ਜਾਂਦਾ, ਐਡ ਬਹੁਤ ਮਹਿੰਗੀ ਆ, ਉਹ ਇੰਝ ਕਰਕੇ ਖਰਚੇ ਬਣਾ ਦਿੰਦੇ ਆ।
ਜੀ। ਹੂੰ।
ਬਾਕੀ ਹੁਣ ਤੁਸੀਂ ਸਮਝਦਾਰ ਹੋ ਕਿ ਕੈਸਟਾਂ ਟੇਪਾਂ ਵਾਲਾ ਜ਼ਮਾਨਾ ਨਹੀਂ ਰਿਹਾ, ਹੁਣ ਤਾਂ ਨੌ ਜੀ ਦੇਖੋ ਸਿਸਟਮ ਸਾਰਾ ਔਨਲਾਈਨ ਹੋ ਗਿਆ, ਹੁਣ ਤਾਂ ਐਡ ਬਹੁਤ ਮਹਿੰਗੀ ਹੁੰਦੀ।
ਨਹੀਂ। ਹਾਂਜੀ ਹਾਂਜੀ, ਉਹ ਤਾਂ ਇੱਕ ਗੀਤ ਹੀ ਰਿਕਾਰਡ ਕਰਵਾਉਣਾ ਪੈਂਦਾ ਉਸੇ 'ਤੇ। ਹਾਂਜੀ।
ਕੋਈ ਵੀ ਕਲਾਕਾਰ ਕੋਈ ਵੀ ਹੈ, ਪੈਸੇ ਤੋਂ ਬਿਨਾਂ ਨਹੀਂ ਗੱਲ ਬਣਦੀ, ਨਵੇਂ ਗੀਤਕਾਰ ਲਈ ਤਾਂ ਖਾਸ ਕਰਕੇ।
ਨਹੀਂ ਗੱਲ। ਹਾਂਜੀ। ਮੈਂ ਦੇਖਿਆ ਕੁਝ ਗੀਤਕਾਰਾਂ ਨੇ ਤਾਂ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਉਹਨਾਂ ਨੇ ਫਿਰ ਖੁਦ ਹੀ ਆਪ ਹੀ ਸ਼ੁਰੂ ਕਰ ਲਿਆ ਗਾਉਣਾ।
ਅਤੇ ਬਾਕੀ
ਤੁਸੀਂ ਨਹੀਂ ਕਿਤੇ ਟਰਾਈ ਕੀਤਾ ਜੀ ਇੱਦਾਂ ਵੀ ਆਪ ਹੀ ਗਾਣਾ ਰਿਕਾਰਡ ਕਰਵਾ ਲਈਏ ਜੀ?
ਆਪ ਉਹ ਆਰਥਿਕ ਪੱਖੋਂ ਕਮਜ਼ੋਰ ਹੋ ਗਿਆ ਜੀ ਕੰਮ, ਤਾਂ ਕਰਕੇ ਨਹੀਂ। ਸ਼ੌਂਕ ਤਾਂ ਬਹੁਤ ਆ। ਮੇਰੇ ਕੋਲ ਹਾਰਮੋਨੀਅਮ ਵੀ ਨਵਾਂ ਪਿਆ ਵਾ, ਮੈਂ ਡਬਲ ਸੁਰ ਵਾਲਾ ਹਾਰਮੋਨੀਅਮ ਲਿਆ, ਛੇ ਸੱਤ ਹਜ਼ਾਰ ਰੁਪਇਆ ਲਾਇਆ।
ਅੱਛਾ ਜੀ।
ਢੋਲਕੀ ਵੀ, ਤਬਲਾ ਵੀ, ਛੈਣਾ ਵੀ ਹੈ। ਉਹ ਸਾਜ਼ ਤਾਂ ਸਾਰੇ ਹੈਗੇ, ਬਟ ਪੈਸੇ ਪੱਖੋਂ ਥੋੜ੍ਹਾ ਜਿਹਾ ਮਜਬੂਰੀ ਬਣ ਗਈ, ਹੋਰ ਕੋਈ ਪ੍ਰੋਬਲਮ ਨਹੀਂ ਆ।
ਅੱਛਾ ਜੀ। ਅੱਛਾ ਜੀ, ਅੱਛਾ। ਵੈਸੇ ਹਾਰਮੋਨੀਅਮ ਤਾਂ ਤੁਸੀਂ ਐਂ ਕੋਸ਼ਿਸ਼ ਕਰਦੇ ਰਹਿੰਦੇ ਹੋਵੋਗੇ ਹੈ ਨਾ, ਰਿਆਜ਼ ਕਰਦੇ ਹੋਵੋਗੇ, ਗੀਤ ਦੀ ਕੰਪੋਜੀਸ਼ਨ ਵਗੈਰਾ ਬਣਾ ਲੈਂਦੇ ਹੋਵੋਗੇ?
ਹਾਂਜੀ, ਉਹ ਤਾਂ ਗੀਤਕਾਰ ਦੇ ਕੰਪੋਜੀਸ਼ਨ, ਜਦੋਂ ਕੋਈ ਵੀ ਚੀਜ਼ ਦਾ ਗੀਤ ਲਿਖਦਾ, ਕੰਪੋਜੀਸ਼ਨ ਬਣਨੀ ਹੁੰਦੀ ਹੈ, ਕੋਈ ਐਡੀ ਗੱਲ ਨਹੀਂ।
ਅੱਛਾ ਜੀ, ਅੱਛਾ ਜੀ। ਹਾਂ, ਠੀਕ ਹੈ, ਠੀਕ ਹੈ ਜੀ।
ਕੋਈ ਵੀ ਨਾ ਮੰਨ ਲਓ, ਉਹ ਕੰਪੋਜੀਸ਼ਨ ਤਾਂ ਬਣੀ ਹੁੰਦੀ।
ਅੱਛਾ, ਠੀਕ ਹੈ ਜੀ। ਅਤੇ ਚਲੋ ਅੱਜ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਫਿਰ ਜੇ ਉਵੇਂ ਨਹੀਂ ਕੋਈ ਤਾਂ ਤੁਸੀਂ ਆਪਣਾ ਇੱਕ ਚੈਨਲ ਕ੍ਰੀਏਟ ਕਰ ਲਓ, ਜਿਵੇਂ ਯੂਟਿਊਬ ਦਾ ਜ਼ਮਾਨਾ ਜਾਂ ਫੇਸਬੁੱਕ ਪੇਜ ਵਗੈਰਾ, ਅਤੇ ਉਹਦੇ 'ਤੇ ਆਪਦਾ ਜਾਣੀ ਕਿ ਰੀਲਾਂ ਜਾਂ ਸ਼ੋਰਟ ਵਗੈਰਾ ਪਾਈ ਜਾਇਆ ਕਰੋ।
ਹਾਂਜੀ ਹਾਂਜੀ।
ਇਹ ਇੱਕ ਮੇਰਾ ਨਿੱਜੀ ਸੁਝਾਅ ਆ ਤੁਹਾਨੂੰ।
ਹਾਂਜੀ ਹਾਂਜੀ।
ਕਿਉਂਕਿ ਇਹ ਆਪਾਂ ਹੋ ਸਕਦਾ ਵਾ ਇਹਦੇ 'ਤੇ ਬਹੁਤਾ ਖਰਚਾ ਵੀ ਨਹੀਂ ਆਉਣਾ, ਜਿੰਨਾ ਕੁ ਟਾਈਮ ਆਪਾਂ ਵਧੀਆ ਜਿਵੇਂ ਆਮ ਆਪਾਂ ਵੇਖਦੇ ਹੀ ਆ ਰੋਜ਼ ਬਲੋਗਰ ਪਾਉਂਦੇ ਆ।
ਹਾਂਜੀ ਹਾਂਜੀ।
ਸੋ ਆਪਣਾ ਤਾਂ ਆਪਦਾ ਕਲਮ ਦਾ, ਆਪਾਂ ਤਾਂ ਆਪਦਾ ਕੰਟੈਂਟ ਆ ਜਿਹੜਾ ਆਪਦਾ ਪਾਉਣਾ ਵਾ।
ਹਾਂਜੀ ਹਾਂਜੀ ਹਾਂਜੀ।
ਅਤੇ ਕੋਈ ਹੋਰ ਸੁਣਾਓ ਜੀ ਦਰਸ਼ਕਾਂ ਨੂੰ ਕੁਝ ਵਧੀਆ।
ਹਾਂਜੀ, ਹੋਰ ਸੁਣਾਉਣਾ ਇੱਕ ਇਹ ਗੀਤ ਹੈਗਾ ਵਾ ਜੀ। ਲੱਗੂਗਾ ਤਾਂ ਕੌੜਾ, ਪਰ ਇਹ ਸੱਚ ਹੈ ਮੇਰੇ ਦੋਸਤੋ। ਹਾਏ ਗੁਰੂ ਘਰਾਂ ਨਾਲੋਂ ਵੱਧ ਗਏ ਪੰਜਾਬ 'ਚ ਤੇਰੇ ਮੇਰੇ ਦੋਸਤੋ। ਹਾਏ ਇੱਕ ਨੰਬਰ ਤੋਂ ਜ਼ਿਆਦਾ ਚੱਲਦੇ ਜਿੱਥੇ ਦੋ ਨੰਬਰ ਦੇ ਧੰਦੇ ਆ। ਮੈਂ ਉਸ ਦੇਸ਼ ਵਿੱਚ ਰਹਿੰਦਾ ਜਿੱਥੋਂ ਦੇ ਲੀਡਰ ਗੰਦੇ ਆ। ਹਾਏ ਜੱਗ ਤੋਂ ਗਏ ਜਵਾਨ ਪੁੱਤ ਦਾ ਔਖਾ ਦਰਦ ਹੈ ਸਹਿਣਾ। ਚਿੱਟੇ ਸਮੈਕ ਨੇ ਰੰਡੀਆਂ ਕਰਤੀਆਂ ਕਈ ਮਾਵਾਂ ਕਈ ਭੈਣਾਂ। ਹਾਏ ਪਿਓ ਦੇ ਮੋਢੇ ਤੇ ਅਰਥੀ ਪੁੱਤ ਦੀ, ਇੰਨੇ ਹਾਲਤ ਮੰਦੇ ਆ। ਮੈਂ ਉਸ ਦੇਸ਼ ਵਿੱਚ ਰਹਿੰਦਾ ਜਿੱਥੋਂ ਦੇ ਲੀਡਰ ਗੰਦੇ ਆ।
ਜੀ, ਬਹੁਤ ਵਧੀਆ ਜੀ, ਸਮੇਂ ਦੇ ਹਾਲਾਤਾਂ ਦੇ ਹਿਸਾਬ ਨਾਲ ਤੁਸੀਂ ਲਿਖਿਆ। ਵੈਸੇ ਊਂ ਮੈਨੂੰ ਪਤਾ ਲੱਗਾ ਊਂ ਤੁਹਾਡੀ ਲੀਡਰਾਂ ਨਾਲ ਯਾਰੀ ਵੀ ਆ ਅਤੇ ਲੀਡਰਾਂ 'ਤੇ ਤੁਸੀਂ ਤਵਾ ਵੀ ਲਾਤਾ ਹੈ।
ਯਾਰੀ ਤਾਂ ਬਹੁਤ ਜਣਿਆਂ ਨਾਲ ਰਹੀ ਯਾਰ, ਪਰ ਯਾਰੀ ਦਾ ਮੁੱਲ ਕਿਸੇ ਨੇ ਦਿੱਤਾ,
ਅੱਛਾ ਜੀ।
ਕਿਸੇ ਨੇ ਵੀ ਨਾ। ਜ਼ਿਆਦਾ ਤਾਂ ਵੈਸੇ ਲਾਡੀ ਨਾਲ ਹੀ ਰਹੀ ਹੈ ਜਾਂ ਦੋਸਤ ਨਾਲ ਰਹੀ, ਪਰ ਹੁਣ ਹਾਲ ਦੀ ਘੜੀ ਆਪਾਂ ਲਾਡੀ ਨਾਲ ਹੀ।
ਹਾਂਜੀ। ਅੱਛਾ ਜੀ।
ਅੱਜ ਦੀ ਜੇ ਤੁਸੀਂ ਗੀਤਕਾਰ ਆ, ਸਮਾਜ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਛੂਹ ਰਹੇ ਹੋ, ਰਾਜਨੀਤੀ ਕਿੱਧਰ ਨੂੰ ਜਾਈ ਜਾ ਰਹੀ ਹੈ, ਇਹਦੇ ਬਾਰੇ ਤੁਹਾਡੇ ਖਿਆਲ 'ਚ ਕੀ ਆ ਰਿਹਾ ਵਾ? ਵੀ ਕੋਈ ਹੈ ਕੋਈ ਸਿਸਟਮ ਸੁਧਾਰ ਦੀ ਆਸ ਲੱਗਦੀ ਕਿੱਦਾਂ ਤੇ ਗਾਂਹ ਮੁਸ਼ਕਲ ਹੀ ਹੈ ਕੰਮ?
ਨਹੀਂ ਨਹੀਂ, ਬਿਲਕੁਲ ਨਹੀਂ। ਮੁਸ਼ਕਿਲ ਹੈ, ਕਿਉਂਕਿ ਦੇਖੋ ਆਪਾਂ ਕਿਸੇ ਵੀ ਜ਼ਿਆਦਾ ਮਤਲਬ ਕਿ ਆਪਣਾ ਅਟੈਚਮੈਂਟ ਹੈ ਨਹੀਂ ਕਿਸੇ ਨਾਲ ਇੰਨੀ ਜ਼ਿਆਦਾ, ਨਾ ਤਾਂ ਆਪਾਂ ਕੋਈ ਕੋਈ ਗਲਤ ਕੰਮ ਕਰਨਾ ਜਿਹਦੇ ਨਾਲ ਆਪਾਂ ਨੂੰ ਕਿਸੇ ਲੀਡਰ ਦੀ ਲੋੜ ਪਵੇ, ਹੈ ਕਿ ਨਹੀਂ?
ਜੀ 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 ਜੀ।
ਬਾਕੀ ਮੰਨ ਲਓ ਪਹਿਲਾਂ ਦਸ ਸਾਲ ਅਕਾਲੀਆਂ ਦੀ ਰਹੀ, ਉਹਨਾਂ 'ਤੇ ਬੇਅਦਬੀ ਦਾ ਇਲਜ਼ਾਮ ਲੱਗਦਾ ਰਿਹਾ ਵੀ ਬੇਅਦਬੀ ਉਹਨਾਂ ਨੇ ਕੀਤੀ ਜਾਂ ਕਰਾਈ ਹੈ ਜਿਹਨੇ।
ਹਾਂਜੀ।
ਉਸ ਤੋਂ ਬਾਅਦ ਕੈਪਟਨ ਨੇ ਸਹੁੰ ਖਾ ਲਈ ਵੀ ਮੈਂ ਇਨਸਾਫ ਦਵਾਵਾਂਗਾ,
ਜੀ।
ਉਹਨੇ ਕੁਛ ਨਹੀਂ ਕੀਤਾ। ਚਲੋ ਲੋਕਾਂ ਨੇ ਬੜੀ ਆਸ ਅਤੇ ਉਮੀਦ ਨਾਲ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਆਪਾਂ ਪਾਰਟੀ ਨੂੰ ਸਮਝਦੇ ਹਾਂ।
ਹੂੰ। ਹਾਂਜੀ ਹਾਂਜੀ। ਹੂੰ।
ਉਹਨਾਂ ਨੇ ਕੇਜਰੀਵਾਲ ਅਤੇ ਭਗਵੰਤ ਮਾਨ ਸਾਹਿਬ ਵੋਟਾਂ ਤੋਂ ਪਹਿਲਾਂ ਕਹਿੰਦੇ ਰਹੇ ਜੀ ਵੀ ਮਜੀਠੀਆ ਜਿਹੜਾ ਚਿੱਟੇ ਦਾ ਸੌਦਾਗਰ ਹੈ, ਅਸੀਂ ਉਹਨੂੰ ਮੰਨ ਲਓ ਛੇ ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਵਿੱਚ ਫੜ ਕੇ ਅੰਦਰ ਕਰਾਂਗੇ।
ਹੂੰ ਜੀ।
ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹ ਫਿਰਦਾ ਲਲਕਾਰੇ ਮਾਰਦਾ, ਫੜ ਲਓ ਹੱਥ ਪਾ ਲਓ, ਕੋਈ ਨਹੀਂ ਹੱਥ ਪਾਉਂਦਾ।
ਹੂੰ ਜੀ ਜੀ।
ਨਸ਼ਾ ਜਿਹੜਾ ਸਰਕਾਰ ਦੀ ਮੁਹਿੰਮ ਚੱਲਦੀ ਪਈ ਹੈ ਨਹੀਂ ਕੌੜਾ ਸੱਚ ਤਾਂ ਚਲੋ ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਨਾ ਲੱਗੇ, ਆਪਣੇ ਸੱਚ ਮੰਨ ਲਓ ਪਾਰਟੀ ਤੋਂ ਨਾਲ ਜੁੜਨਾ ਹੈ ਨਾ।
ਹੂੰ। ਵੈਸੇ ਆਪਣਾ ਵਿਸ਼ਾ ਤਾਂ ਆਪਣਾ ਚਲੋ ਆਪਣਾ ਇੱਧਰ ਸੀ ਸੰਗੀਤ ਦਾ, ਆਪਾਂ ਤਾਂ ਵੈਸੇ ਲਾਈਵ ਸੀਗੇ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਆਪਦੀ ਗੱਲ ਰੱਖ ਦਿਓ।
ਮੈਂ ਉਹੀ ਕਹਿੰਦਾ ਜੀ, ਮੰਨ ਲਓ ਜਿਹੜੀ ਸਰਕਾਰ ਦੀ ਮੁਹਿੰਮ ਚੱਲਦੀ ਪਈ ਯੁੱਧ ਨਸ਼ਿਆਂ ਦੇ,
ਜੀ।
ਮੇਰੇ ਦਿਮਾਗ ਮੁਤਾਬਕ ਜਾਂ ਮੇਰੀ ਸੋਚ ਸਮਝ ਮੁਤਾਬਕ ਤਾਂ ਇਹ ਸਿਰਫ ਇੱਕ ਫੋਰਮੈਲਿਟੀ ਹੈ, ਕਿਉਂਕਿ ਵੱਡੇ ਤਸਕਰ ਨੇ ਜਿਹੜੇ ਉਹ ਮੰਨ ਲਓ ਉਵੇਂ ਹੀ ਚੱਲੀ ਜਾਂਦਾ ਸਾਰਾ ਕੁਛ।
ਅੱਛਾ।
ਆਪਣੇ ਕੋਟ ਈਸੇ ਸ਼ਹਿਰ ਦੇ ਵਿੱਚ ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਚੌਂਕ ਦੇ ਵਿੱਚ ਚਿੱਟਾ ਵੇਚਦਾ ਵਿਖਾ ਸਕਦਾ, ਚੌਂਕ ਦੇ ਵਿੱਚ।
ਅੱਛਾ ਅੱਛਾ ਜੀ। ਜੀ। ਸੋ ਜਿਵੇਂ ਤੁਸੀਂ ਕਿਸੇ ਮੇਲੇ ਜਾਂ ਕੋਈ ਕਿਸੇ ਸਾਹਿਤਕ ਸਮਾਗਮਾਂ ਦੇ ਵਿੱਚ ਉੱਥੇ ਕਿਤੇ ਭਾਗ ਲੈਂਦੇ ਹੋ ਜਾ ਕੇ, ਉੱਥੇ ਤੁਹਾਨੂੰ ਆਪ ਆਪਣੇ ਗੀਤ ਪੇਸ਼ ਕਰਨ ਦਾ ਮੌਕਾ ਮਿਲਿਆ ਕਿਤੇ?
ਨਹੀਂ, ਮੈਂ ਗਿਆ ਹੀ ਨਹੀਂ, ਨਹੀਂ ਜਾਂਦਾ ਨਹੀਂ, ਮੈਂ ਕਿਤੇ ਵੀ ਨਹੀਂ ਜਾਂਦਾ ਗਾ।
ਆਮ ਸਮਾਗਮ ਹੁੰਦੇ ਰਹਿੰਦੇ। ਨਹੀਂ, ਉੱਥੇ ਤੁਸੀਂ ਜਾਇਆ ਕਰੋ ਵੈਸੇ ਵੀ ਉੱਥੇ, ਕਿਉਂਕਿ ਹੋਰਾਂ ਨਾਲ ਆਪਣੇ ਮੇਲ ਹੁੰਦੇ ਆ, ਅਗਾਂਹ ਪਤਾ ਲੱਗਦਾ ਵਾ। ਕਈ ਵਾਰੀ ਕੋਈ ਉੱਥੇ ਕਲਾਕਾਰ ਆਪਣਾ ਕੋਈ ਨਾ ਕੋਈ ਸੈਟਿੰਗ ਬੈਠ ਜਾਂਦੀ ਕਿਤੇ ਨਾ ਕਿਤੇ, ਕਿਉਂਕਿ ਸਾਰੇ ਤਰ੍ਹਾਂ ਦੇ ਲੋਕ ਉੱਥੇ ਆਉਂਦੇ ਆ, ਕਹਾਣੀਕਾਰ ਵੀ ਆਉਂਦੇ ਆ, ਕਲਾਕਾਰ ਵੀ ਆਉਂਦੇ, ਗੀਤਕਾਰ ਵੀ ਆਉਂਦੇ ਆ, ਗਜ਼ਲਕਾਰ ਵੀ ਆਉਂਦੇ ਆ। ਜਿਵੇਂ ਆਪਣੇ ਕੋਟੀ ਸਿੱਖਾਂ ਦੇ ਵਿੱਚ ਵੀ ਇੱਕ ਨਾ ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਜੀਰਾ ਰੋਡ 'ਤੇ ਸਕੂਲ ਦੇ ਵਿੱਚ ਮੀਟਿੰਗ ਹੁੰਦੀ ਆ, ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਉੱਥੇ ਹਾਜ਼ਰੀ ਭਰਿਆ ਕਰੋ।
ਉਹ ਕਈ ਵਾਰੀ ਟਾਈਮ ਹੀ ਨਹੀਂ ਹੁੰਦਾ ਘਰ ਦੇ ਕੰਮ ਧੰਦੇ ਦੇ ਵਿੱਚ, ਟਾਈਮ ਹੀ ਨਹੀਂ ਲੱਗਦਾ ਕਈ ਵਾਰੀ, ਤਾਂ ਕਰਕੇ ਘੱਟ ਹੀ ਜਾਂਦਾ।
ਅੱਛਾ ਜੀ। ਅੱਛਾ, ਵੈਸੇ ਕੰਮ ਕੀ ਤੁਸੀਂ ਖੇਤੀਬਾੜੀ ਕਰਦੇ ਤੇ ਕੋਈ ਆਪਣਾ ਹੋਰ ਕੋਈ ਨਿੱਜੀ ਕੰਮ? ਖੇਤੀਬਾੜੀ, ਠੀਕ ਹੈ, ਠੀਕ ਹੈ ਜੀ।
ਤੇ ਚਲੋ ਇੱਕ ਅੱਧੀ ਹੋਰ ਆਪਾਂ ਨੂੰ ਸੁਣਾ ਦਿਓ ਕੁਝ ਦਰਸ਼ਕਾਂ ਨੂੰ ਜੀ, ਤੇ ਉਸ ਤੋਂ ਬਾਅਦ ਆਪਾਂ ਕੋਈ ਨਹੀਂ ਆਉਣ ਵਾਲੇ ਸਮੇਂ 'ਚ ਪ੍ਰੋਗਰਾਮ ਬਣਾਉਂਦੇ। ਤੇ ਇਸ ਤਰ੍ਹਾਂ ਆਪਾਂ, ਮੇਰਾ ਵੀ ਇਹ ਇਸ ਤਰ੍ਹਾਂ ਹੀ ਆ ਚੈਨਲ ਬਣਾਇਆ ਵੀ ਨਵੇਂ ਜਿਹੜੇ ਉੱਭਰ ਰਹੇ ਗੀਤਕਾਰ ਆ ਉਹਨਾਂ ਨੂੰ ਦਰਸ਼ਕਾਂ ਦੇ ਸਨਮੁਖ ਪੇਸ਼ ਕੀਤਾ ਜਾਵੇ, ਕਿਉਂਕਿ ਕਈ ਸਾਡੇ ਵੀਰ ਲਿਖਦੇ ਤਾਂ ਹੈਗੇ, ਉਹ ਥੋੜ੍ਹਾ ਜਿਹਾ ਸੰਗ ਜਾਂਦੇ ਕੈਮਰੇ ਦੇ ਸਾਹਮਣੇ ਆਉਣ ਤੋਂ। ਸੋ ਮੈਂ ਕਹਿੰਦਾ ਹੁੰਦਾ ਵੀ ਹੌਲੀ ਹੌਲੀ ਰਿਹਰਸਲ ਕਰਨੀ, ਸੰਗਣਾ ਵੀ ਨਹੀਂ ਚਾਹੀਦਾ, ਤੇ ਜੇ ਆਪਾਂ ਸਾਹਮਣੇ ਲੈ ਕੇ ਆਵਾਂਗੇ ਲੋਕਾਂ ਦੇ ਚੀਜ਼ ਆਪਣੀ ਤੇ ਫੇਰ ਹੀ ਪਤਾ ਲੱਗਦਾ ਵਾ।
ਹਾਂਜੀ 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 ਹਾਂਜੀ
ਸੋ ਸੁਣਾਓ ਕੋਈ ਇੱਕ ਅੱਧਾ ਹੋਰ ਕੁਝ।
ਬਿਲਕੁਲ। ਵਿੱਚ ਬਚਪਨ ਦੇ ਬਾਪੂ ਮਰ ਗਿਆ, ਮਰੀ ਵਿੱਚ ਜਵਾਨੀ ਮਾਂ। ਹਾਏ ਵੱਢ ਲਏ ਨੇ ਬੂਟੇ ਰੱਬਾ ਮੇਰੇ ਪਹਿਲਾਂ ਹੋਣ ਤੋਂ ਛਾਂ। ਕੋਈ ਦੁੱਖ ਵੰਡਾਉਂਦਾ ਨੀ ਹੁਣ ਸਭ ਕੱਲੇ ਕਲਾਪਿਆਂ ਦੇ। ਇਹ ਦੁਨੀਆ ਸੁੰਨੀ ਲੱਗਦੀ ਲੋਕੋ ਬਾਝ ਮਾਪਿਆਂ ਦੇ।
ਜੀ, ਬਹੁਤ ਵਧੀਆ ਜੀ। ਸੋ ਅੱਜ ਦੇ ਲਈ ਇੰਨਾ ਹੀ। ਬਾਈ ਕਾਬਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਸੋ ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਕਿਸੇ ਵੀ ਲੇਖਕ ਕਲਾਕਾਰ ਦੀ ਹੌਸਲਾ ਅਫਜ਼ਾਈ ਲਈ ਸਿਰਫ ਤੁਸੀਂ ਇੱਕ ਸ਼ੇਅਰ, ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਫੇਰ ਮਿਲਾਂਗੇ ਕਿਸੇ ਦਿਨ। ਧੰਨਵਾਦ ਜੀ।
ਧੰਨਵਾਦ।